ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਹੈ ਕਿ ਭਾਈ ਰਾਜੋਆਣਾ ਦੇ ਸਬੰਧ 'ਚ ਵੀ ਬਹੁਤ ਲੰਮਾ ਟਾਈਮ ਹੋ ਗਿਆ ਤੇ ਸਰਕਾਰ ਇਹਦੇ ਤੇ ਕੋਈ ਰਿਐਕਟ ਨਹੀਂ ਕਰ ਰਹੀ, ਕੋਈ ਇਹਦੇ ਤੇ ਫੈਸਲਾ ਨਹੀਂ ਕਰ ਰਹੀ। ਤੇ ਕੋਰਟ ਨੇ ਇਹ ਕਿਹਾ ਕਿ ਅਗਲੀ ਤਰੀਕ ਲਾਸਟ ਅਸੀਂ ਦੇਖਾਂਗੇ, ਜੇ ਸਰਕਾਰ ਨਹੀਂ ਕੁਝ ਕਰ ਰਹੀ ਤੇ ਫਿਰ ਹੋ ਸਕਦਾ ਕੋਰਟ ਕਰੇ। ਤੇ ਇੱਕ ਉਹਨਾਂ ਦੀ ਕਾਰਨ ਇਹ ਹੈ ਕਿ ਉਹਨਾਂ ਦੀ ਮਰਸੀ ਪਟੀਸ਼ਨ ਸਿਰਫ ਪ੍ਰੈਜ਼ੀਡੈਂਟ ਕੋਲੇ ਪੈਂਡਿੰਗ ਆ, ਹੋਰ ਕਿਸੇ ਕੋਰਟ 'ਚ ਕੋਈ ਕਿਸੇ ਕਿਸਮ ਦੀ ਅਪੀਲ ਪੈਂਡਿੰਗ ਨਹੀਂ ਹੈ ਜਾਂ ਕੋਈ ਕੇਸ ਪੈਂਡਿੰਗ ਨਹੀਂ ਹੈ। ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਤੇ 15 ਸਾਲ ਚੱਕੀਆਂ 'ਚ ਬੰਦ ਨੇ, ਫਾਂਸੀ ਦੀ ਸਜ਼ਾ ਯਾਫਤਾ ਨੇ। ਤੇ ਇਹ ਹਿਊਮਨ ਰਾਈਟ ਦੀ ਬਹੁਤ ਵੱਡੀ ਉਲੰਘਣਾ ਕਿ ਜਾਂ ਤਾਂ ਕੋਈ ਫੈਸਲਾ ਹੋ ਗਿਆ ਤੇ ਉਹਨੂੰ ਇੰਪਲੀਮੈਂਟ ਨਹੀਂ ਕਰ ਪਾ ਰਹੀ ਸਰਕਾਰ, ਕਿਉਂਕਿ ਵਿਰੋਧ ਬਹੁਤ ਹੋ ਰਿਹਾ ਉਸ ਚੀਜ਼ ਦਾ। ਤੇ ਇਸ ਵਿਰੋਧ ਦਾ ਕਾਰਨ ਉਹਨਾਂ ਨੂੰ ਡਿਲੇ ਹੋ ਗਿਆ ਤੇ 15 ਸਾਲ ਉਹਨਾਂ ਦੀ ਜ਼ਿੰਦਗੀ ਦੇ ਇੱਕ ਫਾਂਸੀ ਚੱਕੀਆਂ ਦੇ ਵਿੱਚ ਲੰਘ ਗਏ, ਜੋ ਹਿਊਮਨ ਰਾਈਟ ਦੇ ਬਹੁਤ ਵੱਡੀ ਉਲੰਘਣਾ ਹੈ। ਤੇ ਇਹਦੇ ਤੇ ਹੁਣ ਫਾਂਸੀ ਤਾਂ ਹੋ ਹੀ ਨਹੀਂ ਸਕਦੀ ਵੈਸੇ ਹੀ, ਕਿਉਂਕਿ ਜੋ ਇੰਨਾ ਟਾਈਮ ਉਹਨਾਂ ਦਾ ਖਰਾਬ ਫਾਂਸੀ ਚੱਕੀਆਂ 'ਚ ਲੰਘਾਤਾ ਹੈ, ਇਹਦੇ ਆਧਾਰ ਤੇ ਇੱਕ ਅਪੀਲ ਪੈ ਸਕਦੀ ਹੈ। ਤੇ ਦੇਖ ਲਓ, ਸਿੱਖਾਂ ਦੇ ਲਈ ਪਤਾ ਨਹੀਂ ਕਾਨੂੰਨ ਹੋਰ ਆ, ਇਹਦੇ ਆਧਾਰ ਤੇ ਕੋਈ ਹੋਰ ਬੰਦਾ ਹੁੰਦਾ ਤੇ ਕਿੱਡੀ ਵੱਡੀ ਇਹਦੇ ਤੇ ਕੋਰਟ, ਸਰਕਾਰ ਨੂੰ ਹੋ ਸਕਦਾ ਜੁਰਮਾਨਾ ਕੋਰਟ ਪਾਉਂਦੀ ਕਿ ਇੰਨਾ ਟਾਈਮ ਬੰਦੇ ਦੀ ਜ਼ਿੰਦਗੀ ਦਾ ਖਰਾਬ ਕੀਤਾ। ਪਰ ਇਹ ਸਿੱਖ ਹੋਣ ਕਰਕੇ ਕਿਸੇ ਕਿਸਮ ਦਾ ਫੈਸਲਾ ਨਹੀਂ ਹੋ ਰਿਹਾ। ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਤੇ ਇਹਨੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਜਿੰਨੇ ਬੰਦੀ ਸਿੱਖ ਨੇ ਸਾਰਿਆਂ ਦਾ ਅਸੀਂ ਇਹਦਾ ਸੋਲਿਊਸ਼ਨ ਕੱਢਾਂਗੇ ਤੇ ਇਹਨਾਂ ਨੂੰ ਰਿਹਾਅ ਕਰਾਂਗੇ। ਸਾਰਾ ਉੱਥੇ ਐਲਾਨ ਕਰਕੇ ਗਏ ਤੇ ਉਸ ਤੋਂ ਬਾਅਦ 6 ਸਾਲ ਹੋ ਗਏ ਇਸ ਗੱਲ ਨੂੰ, ਕੋਈ ਕਿਸੇ ਕਿਸਮ ਦਾ ਫੈਸਲਾ ਨਹੀਂ ਕੀਤਾ ਸਰਕਾਰ ਨੇ। ਤੇ ਮੈਂ ਆਪਣੀ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਬੰਦੇ ਕੋਈ ਕ੍ਰਿਮੀਨਲ ਨਹੀਂ ਹੈ। ਇਹਨਾਂ ਨੇ ਤਾਂ ਇਹਨਾਂ ਦੇ ਸਿਰ ਤੇ ਪੈ ਗਈ ਤੇ ਉਹ ਜਦੋਂ ਘਾਣ ਪੰਜਾਬ ਦੇ ਵਿੱਚ ਜ਼ਬਰ ਵੱਧ ਗਿਆ ਤੇ ਉਹਦਾ ਟਾਕਰਾ ਕਰਨ ਲਈ ਫਿਰ ਇਹਨਾਂ ਨੇ ਕੁਝ ਫੈਸਲੇ ਕੀਤੇ ਹੈ। ਇਹ ਕੋਈ ਕ੍ਰਿਮੀਨਲ ਨਹੀਂ ਹੈ, ਕੋਈ ਇਹ ਗਲਤ ਕੰਮ ਕਰਨ ਵਾਲੇ ਬੰਦੇ ਨਹੀਂ ਹੈ, ਕੌਮੀ ਬੰਦੇ ਆ, ਬਹੁਤ ਚੰਗੇ ਕਿਰਦਾਰਾਂ ਦੇ ਬੰਦੇ ਆ। ਇਹਨਾਂ ਨੂੰ ਇਦਾਂ ਜੇਲ੍ਹਾਂ ਦੇ ਵਿੱਚ ਨਾ ਰੋਲੋ, ਬਹੁਤ ਟਾਈਮ ਹੋ ਗਿਆ, ਸਿੱਖਾਂ ਦੇ ਜ਼ਖਮਾਂ ਤੇ ਮਲ੍ਹਮ ਲਾਓ। ਜੇ ਉਸ ਸਮੇਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਤੇ ਉਹਦਾ ਰਿਐਕਸ਼ਨ ਹੋਇਆ, ਤੇ ਹੁਣ ਜੋ ਕੰਮ ਹੋ ਗਿਆ ਉਹ ਵਾਪਸ ਤਾਂ ਆ ਨਹੀਂ ਸਕਦਾ। ਤੇ ਇਹ ਬੰਦਿਆਂ ਨੂੰ ਸਜ਼ਾ ਵੀ ਇਹਨਾਂ ਕੱਟ ਲਈ ਹੈ, ਜਿੰਨਾ ਇਹਨਾਂ ਦਾ ਜੋ ਕ੍ਰਾਈਮ ਸੀ ਉਹਦੀ ਸਜ਼ਾ ਪੂਰੀ ਹੋ ਗਈ ਹੈ। ਤੇ ਇਹਨਾਂ ਤੇ ਜਲਦ ਤੋਂ ਜਲਦ ਫੈਸਲਾ ਲੈ ਕੇ ਇਹਨਾਂ ਨੂੰ ਰਿਹਾਅ ਕੀਤਾ ਜਾਵੇ ਤੇ ਸਿੱਖ ਤੁਹਾਡੀ ਇਸ ਗੱਲ ਦੀ ਬਹੁਤ ਸ਼ਲਾਘਾ ਕਰਨਗੇ, ਇੱਜ਼ਤ ਕਰਨਗੇ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਲੋਕਾਂ ਦਾ ਭਲਾ ਕਰਨਾ, ਪੰਜਾਬ ਦੇ ਵਿੱਚ ਸਰਕਾਰ ਵੀ ਤੁਹਾਡੀ ਬਣ ਸਕਦੀ ਹੈ ਜੇ ਬੰਦੀ ਸਿੱਖ ਛੱਡ ਦਿਓ, ਹੋਰ ਜੋ ਸਿੱਖਾਂ ਦੇ ਪੈਂਡਿੰਗ ਮਸਲੇ ਉਹ ਠੀਕ ਕਰ ਦਿਓ, ਐਸਜੀਪੀਸੀ ਦੀਆਂ ਚੋਣਾਂ ਕਰਾ ਦਿਓ, ਤੇ ਤੁਹਾਡੇ ਪ੍ਰਤੀ ਸਿੱਖਾਂ ਦਾ ਜੋ ਸੋਚ ਹੈ ਬਿਲਕੁਲ ਡਿਫਰੈਂਟ ਹੋ ਜੂ, ਬਦਲ ਜਾਊਗੀ। ਤੇ ਇਸ ਕਰਕੇ ਇਹਦਾ ਜਲਦੀ ਤੋਂ ਜਲਦੀ ਫੇਰ ਫੈਸਲਾ ਕਰੋ, ਜੋ ਲੋਕ ਚਾਹੁੰਦੇ ਉਹਦੇ ਅਕੋਰਡਿੰਗਲੀ ਇਹਦਾ ਸੋਲਿਊਸ਼ਨ ਕੱਢੋ, ਤਾਂ ਜੋ ਲੋਕਾਂ ਦੇ ਜ਼ਖਮਾਂ ਤੇ ਥੋੜ੍ਹੀ ਬਹੁਤ ਮਲ੍ਹਮ ਲੱਗੇ। ਬਹੁਤ ਟਾਈਮ ਉਹਨਾਂ ਦੀ ਜ਼ਿੰਦਗੀ ਦਾ ਖਰਾਬ ਹੋ ਗਿਆ ਉੱਥੇ ਬੈਠਿਆਂ ਨੂੰ। ਤੇ ਦੇਖ ਲਓ, ਸਜ਼ਾ ਪੂਰੀ ਕਰ ਚੁੱਕੇ ਬੰਦੇ ਵੀ ਜੇਲ੍ਹਾਂ 'ਚ ਬੈਠੇ, ਉਹਨਾਂ ਤੇ ਵੀ ਕੋਈ ਫੈਸਲਾ ਨਾ ਕੋਰਟ ਅਦਾਲਤਾਂ ਲੈ ਰਹੀਆਂ ਤੇ ਨਾ ਸਰਕਾਰ ਲੈ ਰਹੀ ਹੈ। ਤੇ ਇਹ ਸਿਆਸੀ ਕੇਸ ਨੇ ਸਾਰੇ, ਤੇ ਇਹਨਾਂ ਤੇ ਜਲਦੀ ਤੋਂ ਜਲਦੀ ਫੈਸਲਾ ਲੈ ਕੇ ਤੇ ਸਿੱਖਾਂ ਦੇ ਥੋੜ੍ਹਾ ਬਹੁਤ ਹਿਰਦੇ ਨੂੰ ਠੰਡਕ ਪਹੁੰਚਾਓ, ਥੋੜ੍ਹਾ ਬਹੁਤ ਇਨਸਾਫ ਕਰੋ। ਕਿਸੇ ਕਿਸਮ ਦਾ ਸਿੱਖਾਂ ਨੂੰ ਕੋਈ ਕਾਨੂੰਨ ਨੇ ਇਨਸਾਫ ਨਹੀਂ ਦਿੱਤਾ, ਸਿੱਖਾਂ ਨੇ ਆਪ ਇਨਸਾਫ ਲਿਆ, ਤਾਂ ਕਰਕੇ ਇਹਨਾਂ ਨੂੰ ਇਹ ਕਾਨੂੰਨ ਹੱਥ 'ਚ ਲੈਣੇ ਪਏ ਆ। ਤੇ ਪਲੀਜ਼, ਉਸ ਸਮੇਂ ਜੋ ਹੋ ਗਿਆ, ਉਦੋਂ ਸਮਾਂ ਇਦਾਂ ਦਾ ਸੀ, ਸਰਕਾਰਾਂ ਵੀ ਜ਼ਾਲਮ ਸੀ, ਤੇ ਹੁਣ ਤੁਸੀਂ ਆਏ ਹੋ ਤੇ ਤੁਸੀਂ ਸਿੱਖਾਂ ਦਾ ਜ਼ਰੂਰ ਕੋਈ ਸੋਚੋ, ਮਲ੍ਹਮ ਲਾਓ, ਤੇ ਸਿੱਖ ਵੀ ਇਸ ਚੀਜ਼ ਦੀ ਕਦਰ ਕਰਨਗੇ। ਸਿੱਖ ਇਦਾਂ ਦੀ ਕੌਮ ਨਹੀਂ ਹੈ ਕਿ ਜੇ ਤੁਸੀਂ ਉਹਨਾਂ ਦੇ ਕੋਈ ਗੁਣ ਕਰੋਗੇ ਤੇ ਤੁਹਾਡਾ ਉਹ ਗੁਣ ਨੂੰ ਭੁੱਲ ਜੂਗੀ। ਸਿੱਖ ਕੌਮ ਕਦੇ ਕਿਸੇ ਦਾ ਗੁਣ ਨਹੀਂ ਭੁੱਲਦੀ। ਇੱਕ ਵਾਰੀ ਕਰਕੇ ਦੇਖੋ ਤੁਸੀਂ, ਬੰਦੀ ਸਿੰਘਾਂ ਤੇ ਫੈਸਲਾ ਲੈ ਕੇ ਦੇਖੋ, ਤੁਹਾਡੇ ਗੁਣ ਗਾਊਗੀ। ਸੋ ਸਿੱਖ ਤਾਂ ਦੁਸ਼ਮਣ ਦੇ ਗੁਣ ਗਾਉਂਦੇ ਆ ਜੇ ਕੋਈ ਦੁਸ਼ਮਣ ਚੰਗਾ ਕੰਮ ਕਰੇ। ਤੇ ਤੁਸੀਂ ਤਾਂ ਫੇਰ ਸਾਡੇ ਆਪਣੇ ਹੋ, ਦੇਸ਼ ਦੇ ਪ੍ਰਾਈਮ ਮਿਨਿਸਟਰ ਹੋ, ਤੁਹਾਡਾ ਰਾਜ ਆ ਦੇਸ਼ ਤੇ। ਤੇ ਪਲੀਜ਼ ਤੁਸੀਂ ਇਸ ਚੀਜ਼ ਦਾ ਸੋਲਿਊਸ਼ਨ ਕੱਢੋ। ਇਸੇ ਚੀਜ਼ ਦਾ ਫਾਇਦਾ ਲੈ ਕੇ ਦੂਜੀਆਂ ਪਾਰਟੀਆਂ ਸਿੱਖਾਂ ਨੂੰ ਭੜਕਾਉਂਦੀਆਂ ਕਿ ਇਹਨਾਂ ਨਹੀਂ ਕਰਨਾ ਕੁਛ। ਤੇ ਇਸ ਕਰਕੇ ਤੁਸੀਂ ਇਹ ਫੈਸਲੇ ਲਓ ਤੇ ਜਦੋਂ ਸਿੱਖਾਂ ਦੇ ਕੰਮ ਕਰਦੇ ਹੋਗੇ, ਸਿੱਖ ਕਿਉਂ ਨਹੀਂ ਤੁਹਾਡਾ ਸਾਥ ਦੇਣਗੇ? ਕੋਈ ਰੀਜ਼ਨ ਨਹੀਂ ਹੈ ਕਿ ਤੁਹਾਡਾ ਸਾਥ ਨਾ ਦੇਣ, ਤੁਹਾਡਾ ਪੂਰਾ ਸਾਥ ਡਟ ਕੇ ਦੇਣਗੇ। ਪਲੀਜ਼ ਤੁਸੀਂ ਇਹ ਜਿੰਨੇ ਵੀ ਸਿੱਖਾਂ ਦੇ ਪੈਂਡਿੰਗ ਮਸਲੇ ਆ, ਬੇਅਦਬੀ ਤੇ ਕੋਈ ਕਾਨੂੰਨ ਠੋਸ ਬਣਾ ਦਿਓ ਤੇ ਜੋ ਬੇਅਦਬੀ ਦੇ ਕੇਸ ਆ ਉਹ ਸਾਰਿਆਂ ਦਾ ਸੋਲਿਊਸ਼ਨ ਕੱਢ ਦਿਓ, ਤਾਂ ਜੋ ਸਿੱਖ ਤੁਹਾਡੇ ਕਦੇ ਖਿਲਾਫ ਨਹੀਂ ਜਾਣਗੇ, ਤੁਹਾਡੀ ਸ਼ਲਾਘਾ ਹੀ ਹੋਊਗੀ ਤੇ ਪੰਜਾਬ ਦੇ ਵਿੱਚ ਤੁਹਾਡਾ ਰਾਜ ਆਉਣ ਦੀ ਬਹੁਤ ਵੱਡਾ ਕਦਮ ਹੋਊਗਾ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਲਈ। ਸੋ ਇਸ ਲਈ ਪੰਜਾਬ ਦੇ ਵਿੱਚ ਸਿੱਖਾਂ ਦੇ ਜ਼ਰੂਰ ਇਹ ਕੰਮ ਕਰੋ। Thank you, Sat Sri Akal.